ਕਿ ਤੁਸੀਂ ਸ਼ਰਾਬ ਪੀ ਕੇ ਪਰਿਵਾਰ ਦੇ ਵਿੱਚ ਕੀ ਕੀ ਕਰਦੇ ਸੀ, ਕਿਸ ਤਰ੍ਹਾਂ ਮਾਰ ਕੁੱਟ ਕਰਦੇ ਸੀ। ਉਸ ਭੈਣ ਨੇ ਨਹੀਂ ਲਾਈ, ਤੁਹਾਡੀ ਬੱਚੀ ਨੇ ਵੀ ਲਾਈ ਹੈ, ਜਿਹੜੀ ਸਾਡੀ ਵੀ ਬੱਚੀ। ਸਤਿਕਾਰਯੋਗ ਮਾਤਾ ਜੀ ਦੀ ਸ਼ਰਾਬ ਛੱਡਣ ਦਾ ਡਰਾਮਾ ਕਰਦਿਆਂ ਝੂਠੀ ਸਹੁੰ ਵੀ ਖਾਧੀ ਸੀ। ਤੁਹਾਡੇ aam aadmi party ਦੇ ਵਿਧਾਇਕ ਨਰੇਸ਼ ਯਾਦਵ ਨੂੰ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਦੋਸ਼ੀ ਠਹਿਰਾਉਂਦਿਆਂ ਦੋ ਸਾਲ ਦੀ ਸਜ਼ਾ ਦਿੱਤੀ। ਕਦੀ ਉਹਦੇ ਤੇ ਬਿਆਨ ਦਿੱਤਾ? ਤੁਹਾਡੇ ਹੁਕਮ ਦੇ ਉੱਤੇ ਉੱਥੇ ਤੁਹਾਡੀ ਸਰਕਾਰ ਦੇ ਵਿੱਚ ਉੱਥੇ ਗੋਲੀ ਚੱਲੀ, ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਅਖੰਡ ਪਾਠ ਸਾਹਿਬ ਖੰਡਿਤ ਹੋਇਆ, ਐਸਆਈਟੀ ਬਣਾਈ ਤੇ ਕੀ ਉਹਦੀ ਰਿਪੋਰਟ ਆ ਗਈ? ਦੋਸ਼ ਤੁਸੀਂ ਦੂਜਿਆਂ ਦੇ ਉੱਤੇ ਧਰਮ ਨੂੰ ਵਰਤਣ ਦੇ ਲਾਉਂਦੇ ਜੇ, akali dal ਨੂੰ ਟਾਰਗੇਟ ਕਰਦੇ ਜੇ, ਇੰਨਾ ਕੁ ਤੁਹਾਨੂੰ ਡਰ ਲੱਗਦਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਪ੍ਰੈਸ ਕਾਨਫਰੰਸ ਦੌਰਾਨ ਮੇਰਾ ਦੋ ਵਾਰ ਜ਼ਿਕਰ ਕੀਤਾ ਔਰ ਉਹਨਾਂ ਨੇ ਮੇਰੇ ਮੁਤਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਦਬ ਨੂੰ ਲੈ ਕੇ ਸਵਾਲ ਉਠਾਇਆ, ਜਿਹੜਾ ਕਿ ਮੈਂ ਮਹਿਸੂਸ ਕਰਦਾ ਹਾਂ ਕਿ ਮੈਨੂੰ ਸੰਗਤ ਨੂੰ ਜਿਹੜੀ ਆ ਉਹਦੇ ਬਾਰੇ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਪਹਿਲੀ ਤਾਂ ਗੱਲ ਹੈ ਕਿ ਮੈਂ ਭਗਵੰਤ ਮਾਨ ਨੂੰ ਦੱਸ ਦੇਵਾਂ ਕਿ ਜੇ ਤੈਨੂੰ ਮੇਰੀ ਜ਼ਿੰਦਗੀ ਬਾਰੇ ਨਹੀਂ ਪਤਾ, ਮੇਰੇ ਜੀਵਨ ਬਾਰੇ ਨਹੀਂ ਪਤਾ, ਤੇ ਜਿਹੜੇ ਮੇਰੇ ਨਜ਼ਦੀਕੀ ਰਹੇ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਜਿਨ੍ਹਾਂ ਨੇ ਸਾਡੀ ਇੰਟਰੋਗੇਸ਼ਨ ਕੀਤੀ ਸੀ, ਜਾਂ ਜਿੱਥੇ ਜਿੱਥੇ ਵੀ ਜ਼ਿੰਦਗੀ ਵਿੱਚ ਮੇਰਾ ਜਿਸ ਨਾਲ ਵੀ ਵਾਹ ਪਿਆ ਹੈ, ਜਾਂ ਪੰਜਾਬ ਵਿਧਾਨ ਸਭਾ ਦੀਆਂ ਕੰਧਾਂ ਵੀ ਅੱਜ ਜਿਹੜਾ ਉਹ ਦਸ ਸਾਲ ਦਾ ਸਮਾਂ ਸੀਗਾ ਜਿੱਥੇ Virsa Singh Valtoha ਨੇ ਸਿੱਖੀ ਦੀ ਗੱਲ ਕੀਤੀ, ਸਿੱਖੀ ਸਿਧਾਂਤ ਦੀ ਗੱਲ ਕੀਤੀ, ਸਿੱਖ ਇਤਿਹਾਸ ਦੀ ਗੱਲ ਕੀਤੀ, ਉਹ ਵੀ ਗੂੰਜ-ਗੂੰਜ ਕੇ ਦੱਸਦੀਆਂ ਨੇ ਕਿ Virsa Singh Valtoha ਦਾ ਕਿਰਦਾਰ ਕਿਸ ਤਰ੍ਹਾਂ ਦਾ ਹੈ। ਔਰ ਤੁਸੀਂ ਅੱਠ ਦਸੰਬਰ ਦੋ ਹਜ਼ਾਰ ਪੱਚੀ ਜਿਹੜਾ ਕੁਝ ਦਿਨ ਪਹਿਲਾਂ ਬੀਤਿਆ ਆ, ਉਸ ਦਿਨ ਦੀ ਕੋਈ ਵੀਡੀਓ ਦੀ ਨਿੱਕੀ ਜਿਹੀ ਕਲਿੱਪ ਜਿਹੜੀ ਆ ਉਹਨੂੰ ਆਧਾਰ ਬਣਾ ਕੇ ਗੱਲ ਕੀਤੀ। ਪਹਿਲੀ ਤੇ ਗੱਲ ਹੈ ਕਿ ਜੇ ਤੁਹਾਨੂੰ ਸਿਚੁਏਸ਼ਨ ਦਾ ਨਹੀਂ ਪਤਾ ਤੇ ਫਿਰ ਕਿਸੇ ਦੇ ਉੱਤੇ ਅਜਿਹਾ ਸਵਾਲ ਨਹੀਂ ਉਠਾਉਣਾ ਚਾਹੀਦਾ। ਇਹ ਬੜਾ ਗੰਭੀਰ ਹੈ, ਇਹ ਕੋਈ ਰਾਜਨੀਤੀ ਨਹੀਂ ਗੀ, ਇਹ ਧਰਮ ਦੇ ਉੱਤੇ ਵਾਰ ਹੈ ਜਿਹੜਾ ਸਾਡੇ ਵਰਗੇ ਬਰਦਾਸ਼ਤ ਨਹੀਂ ਕਰ ਸਕਦੇ। ਔਰ ਮੈਂ ਵੀ ਦੱਸਦਾ ਕਿ ਅੱਠ ਦਸੰਬਰ ਨੂੰ ਮੈਨੂੰ ਹੁਕਮ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਣ ਦਾ।
ਚਲੋ, ਹੋ ਸਕਦਾ ਕਿ ਪੱਤਰਕਾਰ ਵੀਰਾਂ ਨੂੰ ਨਾ ਪਤਾ ਹੋਵੇ ਕਿ ਮੈਂ ਉੱਥੇ ਕਿਸ ਮੁਤਲਕ ਪਹੁੰਚਿਆ ਹਾਂ, ਤਾਂ ਮੈਂ ਉਹਨਾਂ ਨੂੰ ਇਹ ਵੀ ਕਲੈਰਿਟੀ ਕਰਤੀ ਕਿ ਅੱਜ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪੇਸ਼ ਹੋਣ ਵਾਸਤੇ ਆਇਆ ਤੇ ਅੱਜ ਆਪਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ। ਪਰ ਮੈਂ ਦੱਸ ਦੇਵਾਂ ਕਿ ਭਗਵੰਤ ਮਾਨ ਜੀ, ਕਿ ਮੈਂ ਕੋਈ ਉਹ ਵਿਅਕਤੀ ਨਹੀਂ ਕਿ ਜਿਹੜਾ ਤੁਹਾਡੇ ਵਾਂਗ ਲੋਕਾਂ ਨੂੰ ਮਰਿਆਦਾ ਦਾ ਪਾਠ ਤੇ ਪੜ੍ਹਾਵਾਂ ਤੇ ਆਪ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਵੀ ਚਲੇ ਜਾਂ, ਵਿਧਾਨ ਸਭਾ ਵੀ ਚਲੇ ਜਾਂ, ਪਾਰਲੀਮੈਂਟ ਵਿੱਚ ਵੀ ਚਲੇ ਜਾਂ, ਇੱਥੋਂ ਤੱਕ ਕਿ ਆਪਣੀ ਪਤਨੀ ਨੂੰ ਵੀ ਜਿਹੜਾ ਉਹ ਸ਼ਰਾਬ ਪੀ ਕੇ ਕੁੱਟਾਂ। ਇਹ ਮੈਂ ਨਹੀਂ ਕਹਿੰਦਾ, ਤੁਹਾਡੀ ਕੋਈ ਸਿਸਟਰ ਇਨ ਲਾ ਹੈ, ਸਾਲੀ ਹੈ, ਸਾਲੀ ਭੈਣ ਹੁੰਦੀ ਹੈ, ਸਾਡੀ ਵੀ ਉਹ ਭੈਣ ਹੈ, ਉਹਨੇ ਤੁਹਾਡੇ ਤੇ ਓਪਨਲੀ ਦੋਸ਼ ਲਾਏ ਕਿ ਤੁਸੀਂ ਸ਼ਰਾਬ ਪੀ ਕੇ ਪਰਿਵਾਰ ਦੇ ਵਿੱਚ ਕੀ ਕੀ ਕਰਦੇ ਸੀ, ਕਿਸ ਤਰ੍ਹਾਂ ਮਾਰ ਕੁੱਟ ਕਰਦੇ ਸੀ। ਉਸ ਭੈਣ ਨੇ ਨਹੀਂ ਲਾਏ, ਤੁਹਾਡੀ ਬੱਚੀ ਨੇ ਵੀ ਲਾਈ ਹੈ, ਜਿਹੜੀ ਸਾਡੀ ਵੀ ਬੱਚੀ ਹੈ, ਜਿਹਨੇ ਅਜੇ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ। ਤੇ ਬੱਚੇ ਕਦੀ ਮਾਪਿਆਂ ਬਾਰੇ ਬੜਾ ਸੋਚ ਸਮਝ ਕੇ ਸ਼ਬਦ ਬੋਲਦੇ ਨੇ, ਤੇ ਜੇ ਕੋਈ ਬਗਾਨਾ ਕੋਈ ਉਹਨਾਂ ਦੀ ਇੱਜ਼ਤ ਦੇ ਖਿਲਾਫ ਬੋਲ ਦੇਵੇ ਤੇ ਮਰਨ ਮਰਨ ਤੱਕ ਜਾਂਦੇ ਨੇ। ਤੇ ਸਾਡੀ ਉਸ ਬੱਚੀ ਸੀਰਤ ਮਾਨ ਨੇ, ਜਿਹੜੀ ਤੁਹਾਡੀ ਬੱਚੀ ਹੈ, ਉਹਨੇ ਵੀ ਤੁਹਾਡੇ ਤੇ ਦੋਸ਼ ਲਾਏ ਕਿ ਤੁਸੀਂ ਸ਼ਰਾਬ ਦੇ ਇੰਨੇ ਕੁ ਆਦੀ ਜੇ ਕਿ ਜਿਹੜੇ ਬੱਚਿਆਂ ਨੂੰ ਨਹੀਂ ਸੰਭਾਲ ਸਕੇ ਤੇ ਪੰਜਾਬ ਨੂੰ ਕੀ ਸੰਭਾਲੋਗੇ, ਤੇ ਤੁਸੀਂ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਵੀ ਚਲੇ ਜਾਂਦੇ ਜੇ। ਇਹ ਤੁਹਾਡੀ ਬੱਚੀ ਦੇ ਦੋਸ਼ ਹੈ। ਚਲੋ, ਗੁਰਦੁਆਰਾ ਸਾਹਿਬ ਨੂੰ ਜਾਂ ਧਰਮ ਨੂੰ ਤੁਸੀਂ ਸਿਆਸਤ ਦੇ ਤੌਰ ਤੇ ਤੇ ਵਰਤ ਸਕਦੇ ਜੀ, ਵਰਤੀ ਜਾ ਰਹੇ ਜੀ, ਬੜਾ ਵਰਤਿਆ ਤੁਸੀਂ। ਤੁਸੀਂ ਤੇ ਸਤਿਕਾਰਯੋਗ ਮਾਤਾ ਜੀ ਦੀ ਸ਼ਰਾਬ ਛੱਡਣ ਦਾ ਡਰਾਮਾ ਕਰਦੇ ਆ ਝੂਠੀ ਸਹੁੰ ਵੀ ਖਾਧੀ ਸੀ, ਉਹ ਗੁਰੂ ਦੀ ਬੇਅਦਬੀ ਨਹੀਂ? ਇੱਕ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦੇ ਵਿੱਚ ਤੁਹਾਡੇ ਦਿੱਲੀ ਦੇ ਐਮਐਲਏ ਨਰੇਸ਼ ਯਾਦਵ, ਜਿਨ੍ਹਾਂ ਦੇ ਉੱਤੇ ਕੁਰਾਨੇ ਸ਼ਰੀਫ ਦੀ ਮਲੇਰਕੋਟਲਾ ਵਿਖੇ ਬੇਅਦਬੀ ਕਰਨ ਦੇ ਦੋਸ਼ ਲੱਗੇ ਸੀ ਤੇ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਲੰਬਾ ਸਮਾਂ ਕੇਸ ਚੱਲਿਆ ਔਰ ਤੁਸੀਂ ਸਾਰਾ ਜ਼ੋਰ ਲਾਤਾ ਆਪਦੀ ਸਰਕਾਰ ਦੇ ਵਿੱਚ। ਤੁਹਾਡੇ ਵਿੱਤ ਮੰਤਰੀ ਹਰਪਾਲ ਚੀਮਾ ਬਤੌਰ ਐਡਵੋਕੇਟ ਪੇਸ਼ ਹੁੰਦੇ ਰਹੇ, ਹਰਜੋਤ ਸਿੰਘ ਬੈਂਸ ਬਤੌਰ ਐਡਵੋਕੇਟ ਪੇਸ਼ ਹੁੰਦੇ ਰਹੇ, ਪਰ ਅਦਾਲਤ ਨੇ ਤੁਹਾਡੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਦੋਸ਼ੀ ਠਹਿਰਾਉਂਦਿਆਂ ਦੋ ਸਾਲ ਦੀ ਸਜ਼ਾ ਕੀਤੀ। ਕਦੀ ਉਹਦੇ ਤੇ ਬਿਆਨ ਦਿੱਤਾ? ਅੱਜ ਤੋਂ ਲਗਭਗ ਦੋ ਸਾਲ ਪਹਿਲਾਂ ਗੁਰਦੁਆਰਾ ਅਕਾਲ ਬੁੰਗਾ ਸੁਲਤਾਨਪੁਰ ਲੋਧੀ ਵਿੱਚ ਉਹ ਕਿਹਦੇ ਹੁਕਮਾਂ ਤੇ ਗਈ, ਤੁਹਾਡੇ ਹੁਕਮਾਂ ਤੇ ਪੁਲਿਸ ਗਈ ਜਾਂ ਡੀਜੀਪੀ ਜਾਂ ਡੀਸੀ ਜਾਂ ਐਸਡੀਐਮ ਜਾਂ ਐਸਐਸਪੀ ਜਾਂ ਕਿਸ ਅਧਿਕਾਰੀ ਦੇ ਕਹਿਣ ਤੇ ਅੰਮ੍ਰਿਤ ਵੇਲੇ ਉੱਥੇ ਪੁਲਿਸ ਦਾਖਲ ਹੋਈ? ਤੇਈ ਨਵੰਬਰ ਦੋ ਹਜ਼ਾਰ ਤੇਈ ਨੂੰ ਜੁੱਤੀਆਂ ਪਾ ਕੇ, ਅਸਾਲਟਾਂ ਲੈ ਕੇ ਫਾਇਰਿੰਗ ਕੀਤੀ, ਹੰਝੂ ਗੈਸ ਦੇ ਗੋਲੇ ਸੁੱਟੇ ਤੇ ਹੰਝੂ ਗੈਸ ਦੇ ਗੋਲਿਆਂ ਦੇ ਧੂਏ ਨਾਲ ਚੱਲ ਰਿਹਾ ਅਖੰਡ ਪਾਠ ਸਾਹਿਬ ਪਾਠੀ ਕੋਲੋਂ ਖੰਡਿਤ ਹੋਇਆ। ਰੌਲਾ ਪਿਆ, ਮਸਲਾ ਉੱਠਿਆ ਤੇ ਤੁਹਾਡੀ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਇੱਕ ਐਸਆਈਟੀ ਬਣਾਤੀ ਕਿ ਉਹ ਰਿਪੋਰਟ ਪੇਸ਼ ਕਰੇਗੀ, ਜਦ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਹੋਈ ਕਮੇਟੀ ਨੇ ਆਪਣੀ ਰਿਪੋਰਟ ਪੇਸ਼ ਕਰ ਦਿੱਤੀ। ਉਹ ਰਿਪੋਰਟ ਆ ਗਈ। ਉਹ ਝਗੜਾ ਕੀ ਸੀ, ਕੀ ਨਹੀਂ, ਕਿਹਦਾ ਉੱਥੇ ਪ੍ਰਬੰਧ ਬਣਦਾ, ਕਿਹਦਾ ਨਹੀਂ ਪ੍ਰਬੰਧ ਬਣਦਾ, ਕਿਹਦਾ ਦੋਸ਼ ਹੈ, ਕੀ ਕਿਹਦਾ ਨਹੀਂ। ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਝਗੜੇ ਹੁੰਦੇ ਰਹਿੰਦੇ ਨੇ ਪ੍ਰਬੰਧ ਨੂੰ ਲੈ ਕੇ, ਉਹ ਆਪੇ ਨਿਬੜ ਜਾਂਦੇ ਨੇ। ਪਰ ਤੁਸੀਂ ਉੱਥੇ ਤੁਹਾਡੇ ਹੁਕਮ ਦੇ ਉੱਤੇ ਉੱਥੇ ਤੁਹਾਡੀ ਸਰਕਾਰ ਦੇ ਵਿੱਚ ਉੱਥੇ ਗੋਲੀ ਚੱਲੀ, ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਅਖੰਡ ਪਾਠ ਸਾਹਿਬ ਖੰਡਿਤ ਹੋਇਆ, ਐਸਆਈਟੀ ਬਣਾਈ ਤੇ ਕੀ ਉਹਦੀ ਰਿਪੋਰਟ ਆ ਗਈ? ਮੈਂ ਨਹੀਂ ਕਹਿੰਦਾ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜੇ ਕੋਈ ਮਸਲਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਣੇ, ਔਰ ਉਹਨਾਂ ਨੇ ਬੜਾ ਸਪਸ਼ਟ ਵੀ ਕਰਤਾ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਜਿਨ੍ਹਾਂ ਦੇ ਨਾਲ ਤੁਹਾਡਾ ਬੜਾ ਪਿਆਰ ਆ, ਹਾਂਜੀ, ਉਹਨਾਂ ਨੇ ਵੀ ਸਾਰਾ ਕੁਝ ਸਪਸ਼ਟ ਕਰ ਦਿੱਤਾ ਸੀ। ਚਲੋ, ਦੋਸ਼ ਤੁਸੀਂ ਦੂਜਿਆਂ ਦੇ ਉੱਤੇ ਧਰਮ ਨੂੰ ਵਰਤਣ ਦੇ ਲਾਉਂਦੇ ਜੇ, akali dal ਨੂੰ ਟਾਰਗੇਟ ਕਰਦੇ ਜੇ, ਇੰਨਾ ਕੁ ਤੁਹਾਨੂੰ ਡਰ ਲੱਗਦਾ ਹੈ ਕਿ ਧਰਮ ਨੂੰ ਵਰਤ ਗਏ ਜੀ, ਸੰਸਥਾਵਾਂ ਨੂੰ ਵਰਤ ਗਏ ਜੀ। ਅਸੀਂ ਤੇ ਥਰ ਥਰ ਕੰਬਣ ਵਾਲੇ ਹਾਂ ਸੰਸਥਾਵਾਂ ਤੋਂ, ਝੁਕਣ ਵਾਲੇ ਹਾਂ, ਉੱਥੋਂ ਹੋਏ ਹੁਕਮ ਨੂੰ ਮੰਨਣ ਵਾਲੇ ਹਾਂ, ਤੇ ਤੁਸੀਂ ਤੇ ਹੁਕਮਾਂ ਨੂੰ ਵੀ ਖੇਡ ਬਣਾਤੀ। ਬਣਾਈ ਕਿ ਨਹੀਂ ਬਣਾਈ?
ਕਦੇ ਇਕੱਲੇ ਬਹਿ ਕੇ ਸੋਚਿਆ ਜੇ ਤੇ ਮਰਿਆਦਾ ਨੂੰ ਪੜ੍ਹ ਲਿਆ ਜੇ, ਜਿਹੜੀ ਕਿ ਤੁਸੀਂ ਅਜੇ ਤੱਕ ਕਦੇ ਦਰਸ਼ਨ ਨਹੀਂ ਕੀਤੇ ਹੋਣੇ, ਕਿ ਸਿੱਖ ਮਰਿਆਦਾ ਕੀ ਹੈ, ਸਿੱਖ ਸਿਧਾਂਤ ਕੀ ਹੈ। ਇਸ ਕਰਕੇ ਮਾਨ ਸਾਹਿਬ ਸਾਡੇ ਇਤਿਹਾਸ ਬੋਲਦੇ ਆ ਗੁਰੂ ਦੇ ਅਦਬ ਨੂੰ ਲੈ ਕੇ, ਤੇ ਨਹੀਂ ਤੇ ਤੁਹਾਡੇ ਪੁਲਿਸ ਪ੍ਰਸ਼ਾਸਨ ਕੋਲੇ ਵੀ ਸਾਡੀਆਂ ਉੱਨੀ ਸੌ ਬਿਆਸੀ, ਤਿਰਾਸੀ, ਚੁਰਾਸੀ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਰਿਕਾਰਡ ਦੇ ਵਿੱਚ ਇੰਟਰੋਗੇਸ਼ਨ ਵਾਲੀਆਂ ਮੌਜੂਦ ਹੋਣੀਆਂ ਨੇ, ਤੇ ਕਿਤੇ ਉਹ ਮੰਗਾ ਕੇ ਪੜ੍ਹ ਲਿਆ ਜੀ ਵੀ ਅਸੀਂ ਕਿਸ ਕਿਰਦਾਰ ਦੇ ਬੰਦੇ ਆ। ਸੋ ਸੋਚ ਸਮਝ ਕੇ ਮੇਰੇ ਉੱਤੇ ਇਹੋ ਜਿਹੇ ਜਿਹੜੇ ਝੂਠੇ ਦੋਸ਼ ਜਿਹੜੇ ਹੈ, ਬੇਬੁਨਿਆਦ ਦੋਸ਼ ਜਿਹੜੇ ਹੈ, ਉਹ ਖਬਰਦਾਰ ਜੇ ਅੱਗੇ ਤੋਂ ਲਾਏ। ਪਰ ਤੁਹਾਡੇ ਤੇ ਚਾਹੇ ਤੁਹਾਨੂੰ ਕੋਈ ਖਬਰਦਾਰ ਕਹਿ ਦੇ, ਤੁਹਾਨੂੰ ਬੇਨਤੀ ਕਰਦੇ, ਤੁਹਾਨੂੰ ਅਪੀਲ ਕਰਦੇ, ਜੋ ਮਰਜ਼ੀ ਕਹਿ ਦੇ, ਤੁਹਾਡੇ ਤੇ ਅਸਰ ਤੇ ਕੋਈ ਨਹੀਂ। ਪਰ ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਜੀ, ਜੇ ਤੁਹਾਨੂੰ ਲੋਕਾਂ ਨੇ ਇਹ ਮਾਣ ਸਨਮਾਨ ਬਖਸ਼ਿਆ ਤਾਂ ਕੁਛ ਮਰਿਆਦਾ ਚ ਵੀ ਰਹੋ। ਗੱਲ ਕਰਨ ਲੱਗਿਆ ਸੌ ਵਾਰਾਂ ਸੋਚੋ। ਸੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ ਤੁਹਾਡਾ ਵੀ ਵਾਹ ਪਿਆ ਹੈ, ਤੁਸੀਂ ਵੀ ਉਹਨਾਂ ਨੂੰ ਨੇੜਿਓਂ ਦੇਖਿਆ ਹੈ, ਕਿਤੇ ਉਹਨਾਂ ਨਾਲ ਤੇ ਆਪਣਾ ਕੰਪੈਰੀਜ਼ਨ ਕਰਕੇ ਦੇਖਿਆ ਜੀ, ਉਹਨਾਂ ਦੀ ਬੋਲ ਬਾਣੀ, ਉਹਨਾਂ ਦਾ ਸ਼ਲੀਕਾ, ਉਹਨਾਂ ਦੇ ਸ਼ਬਦਾਂ ਦੀ ਮਰਿਆਦਾ ਜਿਹੜੀ ਹੈ, ਤੇ ਤੁਹਾਨੂੰ ਆਪਣੇ ਆਪ ਹੀ ਆਪਣੇ ਆਪ ਨੂੰ ਲਾਹਨਤਾਂ ਪਾਉਣ ਨੂੰ ਜੀ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।